ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ Simranjeet Singh Mann ਕਸੂਤੇ ਫਸ ਗਏ ਨੇ, ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ। Simranjeet Singh Mann ਦੀਆਂ ਮੁਸ਼ਕਲਾਂ ਵਧਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਇੱਕ ਪਾਸੇ ਖਾਲਿਸਤਾਨ ਦੀ ਮੰਗ ਕੀਤੀ ਜਾਂਦੀ ਹੈ Simranjeet Singh Mann ਹੋਰਾਂ ਵੱਲੋਂ, ਦੂਸਰੇ ਪਾਸੇ ਲੱਖਾਂ ਰੁਪਏ ਫੰਡ ਇਕੱਠੀ ਕੀਤੀ ਜਾਂਦੀ ਹੈ ਪਾਰਟੀ ਫੰਡ ਦੇ ਨਾਂ ਤੇ, ਖਾਲਿਸਤਾਨ ਦੇ ਨਾਮ ਤੇ। ਇਸ ਦੇ ਵੱਡੇ ਖੁਲਾਸੇ ਹੋਏ ਨੇ। ਇੱਕ ਪਾਸੇ ਅਮਰੀਕਾ ਸਰਕਾਰ ਵੱਲੋਂ ਜਿਹੜਾ ਹੈ ਖਾਸ ਕਰਕੇ ਪੰਜਾਬੀਆਂ ਨੂੰ ਤੰਗ ਕੀਤਾ ਜਾ ਰਿਹਾ ਹੈ। ਪੰਜਾਬੀ ਭਾਰਤ ਦੇ ਨਾਗਰਿਕਾਂ ਦੇ ਨਾਲ ਨਾਲ ਪੰਜਾਬ ਦੇ ਲੋਕ ਵੀ ਜਿਹੜੇ ਡਿਪੋਰਟ ਕੀਤੇ ਜਾ ਰਹੇ ਨੇ। ਤੀਹ ਨੌਜਵਾਨ ਆਏ ਸੀ ਜਿਨ੍ਹਾਂ ਨੇ ਲੱਖਾਂ ਰੁਪਏ ਲਗਾਇਆ ਐਜ਼ ਏ ਡੌਂਕੀ ਲਾ ਕੇ, ਐਜ਼ ਏ ਸ਼ਰਨਾਰਥੀ ਰਿਫਿਊਜੀ ਤੌਰ ਤੇ ਉਹਨਾਂ ਨੇ ਐਂਟਰ ਕੀਤਾ ਅਮਰੀਕਾ ਦੇ ਵਿੱਚ। ਲੇਕਿਨ ਡੋਨਾਲਡ ਟਰੰਪ ਵੱਲੋਂ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ, ਜਿਹੜੇ ਘੁਸਪੈਠ ਕਰਕੇ, ਡੌਂਕੀ ਲਾ ਕੇ, ਮਨੁੱਖੀ ਤਸਕਰਾਂ ਰਾਹੀਂ ਅੰਦਰ ਆਉਂਦੇ ਨੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਦੁਬਾਰਾ ਆਪੋ ਆਪਣੇ ਦੇਸ਼ ਵਿੱਚ ਭੇਜਿਆ ਜਾਵੇ। ਸੂਤਰਾਂ ਦੇ ਹਵਾਲੇ ਤੋਂ ਖਬਰ ਜਿਹੜੀ ਆ ਰਹੀ ਹੈ ਕਿ ਚਾਰ ਸੌ ਸਤਾਸੀ ਹੋਰ ਭਾਰਤੀ ਨਾਗਰਿਕ ਜਿਹੜੇ ਨੇ ਭੇਜੇ ਜਾਣਗੇ। ਇਧਰ ਸੂਤਰਾਂ ਦੇ ਜਿਹੜਾ ਮੀਡੀਆ ਰਿਪੋਰਟ ਦੀ ਖਬਰ ਆ ਰਹੀ ਹੈ, ਉਸ ਵਿੱਚ ਲਿਖਿਆ ਹੋਇਆ ਕਿ ਭਾਈ ਅੰਬਰ ਜਿਹੜੇ Simranjeet Singh Mann ਹੋਣੀ ਸੀ, ਉਹਨਾਂ ਵੱਲੋਂ ਇਹਨਾਂ ਲੋਕਾਂ ਦੇ ਕੋਲੋਂ, ਇਹਨਾਂ ਸਿੱਖ ਨੌਜਵਾਨਾਂ ਦੇ ਕੋਲੋਂ ਲੱਖਾਂ ਰੁਪਏ ਲੈ ਜਾਂਦੇ ਸੀ। ਉੱਥੇ ਹੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਪੋਸਟ ਜਿਹੜੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਜਾਰੀ ਕੀਤੀ ਗਈ ਚਿੱਠੀ ਦਾ ਜ਼ਿਕਰ ਸਾਹਮਣੇ ਆਇਆ ਹੈ। ਸਿੱਖ ਪ੍ਰਚਾਰਕ ਗਿਆਨੀ ਬੂਟਾ ਸਿੰਘ ਨੇ ਹੈਰਾਨੀਜਨਕ ਖੁਲਾਸੇ ਕੀਤੇ ਗਏ ਹਨ। ਉਹਨਾਂ ਨੇ ਦੱਸਿਆ ਕਿ ਸਾਬਕਾ ਐਮਪੀ Simranjeet Singh Mann ਦੇ ਵੱਲੋਂ ਹੁਣ ਤੱਕ ਸਾਢੇ ਚਾਰ ਲੱਖ ਚਿੱਠੀਆਂ ਵੇਚੀਆਂ ਗਈਆਂ ਨੇ। ਕਰੋੜਾਂ ਰੁਪਏ, ਕਰੋੜਾਂ ਅਰਬਾਂ ਦਾ ਫੰਡ ਪਾਰਟੀ ਦੇ ਲਈ ਲਿਆ ਗਿਆ ਹੈ। ਜ਼ਿਲ੍ਹਾ ਪ੍ਰਧਾਨ ਕੋਲੋਂ ਪੰਦਰਾਂ ਹਜ਼ਾਰ ਅਤੇ Simranjeet Singh Mann ਪੈਂਤੀ ਹਜ਼ਾਰ ਇੱਕ ਚਿੱਠੀ ਦੇ ਪਿੱਛੇ ਲੈਂਦੇ ਸੀ। ਉਸ ਤੋਂ ਬਾਅਦ ਪਾਰਟੀ ਫੰਡ ਉਹ ਵੱਖਰਾ। ਇਹ ਚਿੱਠੀ ਲੈ ਕੇ ਜਿਹੜੇ ਲੋਕ ਅਮਰੀਕਾ ਵਿੱਚ ਫੜੇ ਜਾਂਦੇ ਸੀ, ਉਹ ਇਹ ਚਿੱਠੀ ਦਿਖਾਉਂਦੇ ਸੀ, ਕਿਉਂਕਿ ਇਸ ਵਿੱਚ ਖਾਲਿਸਤਾਨ ਦਾ ਜ਼ਿਕਰ ਹੁੰਦਾ ਸੀ। ਇਸ ਤੋਂ ਬਿਨਾਂ ਇਹ ਲਿਖਿਆ ਹੁੰਦਾ ਹੈ ਹੁੰਦਾ ਸੀ ਕਿ ਕਿ ਇਹ ਸਾਡੇ ਦੇਸ਼ ਤੋਂ ਖਤਰਾ ਹੈ। ਇਸ ਚਿੱਠੀ ਇਹ ਚਿੱਠੀ ਦਿਖਾ ਕੇ ਹੀ ਵਿਦੇਸ਼ਾਂ ਵਿੱਚ ਲੋਕਾਂ ਇਹਨਾਂ ਲੋਕਾਂ ਦੀ ਪੁਸ਼ਤ ਨਹੀਂ ਹੁੰਦੀ ਸੀ। ਗਿਆਨੀ ਬੂਟਾ ਸਿੰਘ ਦੇ ਵੱਲੋਂ ਹੈਰਾਨ ਕਰਨ ਵਾਲੇ ਗੱਲਾਂ ਕਹੀਆਂ ਗਈਆਂ। ਉਹਨਾਂ ਨੇ ਕਿਹਾ ਕਿ ਸਾਬਕਾ ਐਮਪੀ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ Simranjeet Singh Mann ਨੇ ਖੁਦ ਇਹ ਗੱਲ ਦੱਸੀ ਹੈ ਕਿ ਉਹ ਚਿੱਠੀ ਵੇਚ ਦਿੰਦੇ ਹਨ। ਇਹ ਚਿੱਠੀ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਹੀ ਹੈ। ਇੱਕ ਪਾਸੇ ਪੰਜਾਬੀਆਂ ਨੂੰ ਪਹਿਲ ਦੇ ਆਧਾਰ ਤੇ ਅਮਰੀਕਾ ਵੱਲੋਂ ਡਿਪੋਰਟ ਕੀਤਾ ਜਾ ਰਿਹਾ ਹੈ, ਦੂਸਰੇ ਪਾਸੇ ਭਾਈ Simranjeet Singh Mann, ਜੋ ਸ਼੍ਰੋਮਣੀ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਉਹਨਾਂ ਦੀ ਉਹ ਚਿੱਠੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਉਸ ਚਿੱਠੀ ਦੇ ਸਦਕਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਚੱਲ ਰਹੀ ਹੈ। ਲੱਖਾਂ ਕਰੋੜਾਂ ਰੁਪਏ ਦਾ ਫੰਡ ਕੀਤਾ ਗਿਆ ਸਿਮਰਨਜੀਤ ਸਿੰਘ ਮਾਨ ਅਤੇ ਉਸ ਦੇ ਪੀਏ ਵੱਲੋਂ। ਉਹ ਸੋਸ਼ਲ ਮੀਡੀਆ ਤੇ ਚਿੱਠੀ ਵਾਇਰਲ ਹੋ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਦੱਸਣਾ ਪਵੇਗਾ ਸਿਮਰਨਜੀਤ ਸਿੰਘ ਮਾਨ ਨੂੰ ਕਿ ਆਖਰਕਾਰ ਉਸ ਚਿੱਠੀ ਦਾ ਸੱਚ ਕੀ ਹੈ। ਧੰਨਵਾਦ।